ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਸੋ ਲਓ, ਜ਼ਿਆਦਾ ਸਮਾਂ ਨਹੀਂ ਲੈਣਾ। ਵੈਸੇ ਤਾਂ ਸਭ ਤੋਂ ਵਧੀਆ ਕਲਾਕਾਰ ਤੁਹਾਡਾ ਮਨੋਰੰਜਨ ਕਰ ਰਹੇ ਸੀ। ਅਸੀਂ ਇਹਨਾਂ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਬਹੁਤ ਪਿਆਰਾ, ਬਹੁਤ ਹੀ ਵਧੀਆ ਮਾਈਕ ਆ ਮੇਰੇ ਵੀਰਾਂ ਦਾ। ਸੋ ਲਓ, ਸ਼ੁਰੂ ਕਰੀਏ ਜੀ। ਉਹ ਪੰਜਾਬ ਦੀ ਧਰਤੀ ਬਈ, ਗੁਰੂਆਂ ਪੀਰਾਂ ਦੀ ਧਰਤੀ, ਨੱਚਦੀ ਜਵਾਨੀ ਕਿਤੇ ਟਹਿਕਦਾ ਬੁਢੇਪਾ, ਇਸ ਧਰਤੀ ਦਾ ਮਾਣ, ਇਸ ਧਰਤੀ ਦੀ ਸ਼ਾਨ, ਲੋਕ ਬੋਲੀਆਂ ਅਤੇ ਲੋਕ ਸਾਜ਼ਾਂ ਦਾ ਸੁਮੇਲ ਪੇਸ਼ ਕਰਨ ਲੱਗੇ ਆਂ ਜੀ ਮਾਲਵੇ ਦਾ ਲੋਕ ਨਾਚ Malwai Gidha, Malwai Gidha। ਉਹ ਆ ਜਾ ਬਾਬਾ। ਤੋੜਾ ਬਈ, ਤੋੜਾ ਬਈ। ਵੀਰੇ, ਥੋੜੀ ਜਿਹੀ ਮਾਈਕ ਦੀ ਆਵਾਜ਼ ਖੋਲ ਦਿਓ, ਥੋੜੀ ਜਿਹੀ ਖੋਲ ਦਿਓ। ਹਾਂ, ਹਲੇ, ਹਾਂ, ਥੋੜੀ ਕਮ ਕਮ, ਹਾਂ, ਹਲੇ ਹਲੇ ਹਲੇ, ਓਕੇ, thank you. ਮੈਂ ਲੋਕ ਤੱਥਾਂ ਚੋਂ ਗੱਲ ਕਰਦਾ ਹੁੰਦਾ ਕਿ ਕਿਸੇ ਤੇ ਕਈ ਵਾਰੀ ਗੱਲ ਲੱਗ ਜਾਂਦੀ ਹੈ, ਅਗਲਾ ਕਹਿੰਦਾ ਸਾਡੇ ਤੇ ਗੱਲ ਲਾ ਕੇ ਗਏ ਸੀ। ਮੈਂ ਕਿਸੇ ਤੇ ਗੱਲ ਲਾ ਕੇ ਨਹੀਂ ਕਰਦਾ। ਇਹ ਸਾਡੇ ਉਸਤਾਦ ਜੀ ਨੇ ਜਿਨ੍ਹਾਂ ਨੇ ਸਾਨੂੰ ਗੁਰਾਂ ਦਿੱਤਾ ਸਿੱਧੂ ਕਲਿਆਣੀ, ਜਿਨ੍ਹਾਂ ਨੇ ਸਾਨੂੰ ਇਹ ਬੋਲੀਆਂ ਸਿਖਾਈਆਂ, ਸਾਨੂੰ ਇਸ ਲਾਈਨ ਦੇ ਵਿੱਚ ਪਾਇਆ। ਦੁਨੀਆ ਦੇ ਵਿੱਚ ਅੱਜ ਕੱਲ੍ਹ ਕੀ ਹੋ ਰਿਹਾ? ਉਹ ਰੰਗ ਬਰੰਗੀ ਹੋ ਗਈ ਦੁਨੀਆ, ਰੰਗ ਬਰੰਗੇ ਚਿਹਰੇ ਵੀ, ਰੰਗ ਬਰੰਗੇ ਸਾਧ ਸੁਣੀਦੇ ਬਈ, ਥਾਂ ਥਾਂ ਜਿਨ੍ਹਾਂ ਦੇ ਡੇਰੇ ਬਈ ਚੋਰੋ ਚੋਰੀ ਲੁੱਟੀ ਜਾਂਦੇ। ਉਹ ਇਹ ਕੀ ਕੰਮ ਚ ਗੇੜੇ, ਦੁਨੀਆ ਬਦਲ ਗਈ। ਕਲਯੁਗ ਦਿੰਦਾ ਗੇੜੇ, ਦੁਨੀਆ ਬਦਲ ਗਈ।
ਦਿੰਦਾ ਗੇੜੇ, ਦੁਨੀਆ ਬਦਲ ਗਈ।
ਕਲਯੁਗ ਦਿੰਦਾ ਗੇੜੇ, ਦੁਨੀਆ ਬਦਲ ਗਈ।
ਦਿੰਦਾ ਗੇੜੇ, ਦੁਨੀਆ ਬਦਲ ਗਈ।
ਉਹ ਕਲਯੁਗ ਦਿੰਦਾ ਗੇੜੇ, ਦੁਨੀਆ ਬਦਲ ਗਈ। ਤੋੜਾ ਬਈ, ਤੋੜਾ ਬਈ। ਉਹ ਵਿੱਚ ਸ਼ਰੀਕੇ ਰਹਿਣਾ ਹੋਵੇ, ਵਿੱਚ ਸ਼ਰੀਕੇ, ਉਹ ਵਿੱਚ ਸ਼ਰੀਕੇ ਰਹਿਣਾ ਹੋਵੇ ਰਹੀਏ ਠੋਕ ਵਜਾ ਕੇ ਯਾਰੋ, ਧੀ ਭੈਣ ਦਾ ਦਈਏ ਨਾ ਮਿਹਣਾ। ਬਈ ਰੱਖੀਏ ਪੱਤ ਬਚਾ ਕੇ, ਬਈ ਸੱਥ ਵਿੱਚ ਬਹਿ ਕੇ ਗਾਲ ਨਾ ਕੱਢੀਏ। ਉਹ ਨਾ ਕਰੀਏ ਗੱਲ ਲਾ ਕੇ, ਬਈ ਮੁੱਕਰ ਜਾਣਾ ਮਰਨ ਬਰੋਬਰ। ਹੋ ਰੱਖੀਏ ਬੋਲ ਪਗਾ ਕੇ ਗੱਲਾਂ ਕੰਮ ਦੀਆਂ, ਸੁਣ ਮਿੱਤਰਾ ਕੰਨ ਲਾ ਕੇ ਗੱਲਾਂ ਕੰਮ ਦੀਆਂ।
ਤੇਰਾ ਕੰਨ ਲਾ ਕੇ ਗੱਲਾਂ ਕੰਮ ਦੀਆਂ,
ਸੁਣ ਮਿੱਤਰਾ ਕੰਨ ਲਾ ਕੇ ਗੱਲਾਂ ਕੰਮ ਦੀਆਂ,
ਕੰਮ ਦੀਆਂ। ਸੁਣ ਮਿੱਤਰਾ ਕੰਨ ਲਾ ਕੇ ਗੱਲਾਂ ਕੰਮ ਦੀਆਂ,
ਕੰਮ ਦੀਆਂ। ਸੁਣ ਮਿੱਤਰਾ ਕੰਨ ਲਾ ਕੇ ਗੱਲਾਂ ਕੰਮ ਦੀਆਂ। ਤੋੜਾ ਬਈ ਤੋੜਾ ਬਈ ਤੇ ਉਹ ਆਰੇ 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 ਤੀਆਂ ਵਿੱਚ ਨੱਚਦੀ ਦੇ ਤੇਰੇ ਕੰਨ ਵਿੰਨ ਗਏ, ਉਹ ਕੰਨ ਵਿੰਨ। ਹਲੇ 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 ਬੰਦ ਹੋ ਜਾਂਦਾ ਵੀਰੇ ਯਾਰ। Okay okay okay. ਉਹ ਆਰੇ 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 ਤੀਆਂ ਵਿੱਚ ਨੱਚਦੀ ਦੇ ਤੇਰੇ ਕੰਨ ਵਿੰਨ ਗਏ, ਉਹ ਕੰਨ ਵਿੰਨ ਗਏ ਸੁਨਿਆਰੇ ਖੂਨ ਨਾਲ ਲਾਂਦਰੀਆਂ ਬੁੰਦੇ ਪਾਤੇ ਟੋਡੀਆਂ, ਉਹ ਬੁੰਦੇ ਪਾਤੇ ਟੋਡੀਆਂ ਵਾਲੇ ਸਿਰ ਗੁੰਦੇ ਸੱਗੀ ਫੁੱਲੀਆਂ ਨੀ ਕੰਨੀ ਝੁਮਕੇ ਲੈਣ, ਉਹ ਝੁਮਕੇ ਲੈਣ ਹੁਲਾਰੇ ਮਿੱਠੀਆਂ ਨਾਸਾਂ ਦੇ, ਲੌਂਗ ਝਾਂਬੜਾ ਮਾਰੇ ਨੀ ਮਿੱਠੀਆਂ ਨਾਸਾਂ ਦੇ,
ਝਾਂਬੜਾ ਮਾਰੇ ਨੀ ਮਿੱਠੀਆਂ ਨਾਸਾਂ ਤੇ,
ਲੌਂਗ ਝਾਂਬੜਾ ਮਾਰੇ ਨੀ ਮਿੱਠੀਆਂ ਨਾਸਾਂ ਦੇ,
ਝਾਂਬੜਾ ਮਾਰੇ ਨੀ ਮਿੱਠੀਆਂ ਨਾਸਾਂ ਤੇ,
ਉਹ ਲੌਂਗ ਝਾਂਬੜਾ ਮਾਰੇ ਨੀ ਮਿੱਠੀਆਂ ਨਾਸਾਂ ਦੇ। ਤੋੜਾ ਬਈ ਤੋੜਾ ਬਈ। ਸਾਡੇ ਵੱਡੇ ਵੀਰ ਬਾਈ ਇਕਬਾਲ ਜੀ malwai ਤੋਂ ਖੁਸ਼ ਹੋ ਕੇ ਬਹੁਤ ਸਾਰਾ ਮਾਣ ਕਰਦੇ ਆ। ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ ਮੇਰੇ ਭਰਾ ਨੂੰ, ਹਨਾ ਮੈਦਾਨ ਫਤਿਹ ਕਰੇ। ਬਈ ਸਮਾਧ ਪਿੰਡ ਦੇ ਮੁੰਡੇ ਵੇਖ ਲਓ, ਸਮਾਧ ਪਿੰਡ ਦੇ, ਸਮਾਧ ਪਿੰਡ ਦੇ ਮੁੰਡੇ ਵੇਖ ਲਓ, ਜੋ ਟਾਹਲੀ ਦੇ ਆਵੇ ਬਈ ਕੰਨੀਦਾਰ ਮੁੰਡੇ ਬੰਨ੍ਹੇ ਚਾਦਰਾ, ਉਹ ਬਿਜਲੀ ਨਾਲ ਸੁਹਾਵੇ ਭੰਗੜਾ ਪਾਉਂਦਿਆਂ ਦੀ, ਸੱਤ ਕਰੀ ਨਾ ਜਾਵੇ ਭੰਗੜਾ ਪਾਉਂਦਿਆਂ ਦੀ,
ਚਾਦਰਾ। ਤਕਰੀ ਨਾ ਜਾਵੇ ਭੰਗੜਾ ਪਾਉਂਦਿਆਂ ਦੀ,
ਸੱਤ ਕਰੀ ਨਾ ਜਾਵੇ ਭੰਗੜਾ ਪਾਉਂਦਿਆਂ ਦੀ,
ਤਕਰੀ ਨਾ ਜਾਵੇ ਭੰਗੜਾ ਪਾਉਂਦਿਆਂ ਦੀ।
ਉਹ ਸੱਤ ਕਰੀ ਨਾ ਜਾਵੇ ਭੰਗੜਾ ਪਾਉਂਦਿਆਂ ਦੀ। ਤੋੜਾ ਬਈ, ਤੋੜਾ ਬਈ, ਬਈ ਚੰਡੀਗੜ੍ਹ ਦੀ ਜਨਤਾ ਯਾਰੋ, ਚੰਡੀਗੜ੍ਹ ਦੀ, ਬਈ ਚੰਡੀਗੜ੍ਹ ਦੀ ਜਨਤਾ ਯਾਰੋ, ਸਭ ਨੂੰ ਜੀ ਜੀ ਕਰਦੀ, ਬਈ ਲੁਧਿਆਣੇ ਦੇ ਭਾਜੀ ਆਖਦੇ, ਉਹ ਮਾਨਸਾ ਤੀਤੀ ਕਰਦੀ, ਬਈ ਅੰਮ੍ਰਿਤਸਰ ਕੇ ਕਹਿ ਕੇ ਗੁਰਮੁਖੀ, ਉਹ ਫਿਰਨ ਵੇਚਦੇ ਮਹਿੰਦੀ ਗਾਲ ਬਠਿੰਡੇ ਦੀ, ਗੁੱਜੀ ਕਿਤੇ ਨਾ ਰਹਿੰਦੀ ਗਾਲ ਬਠਿੰਡੇ ਦੀ,
ਤੇ ਨਾ ਰਹਿੰਦੀ ਗਾਲ ਬਠਿੰਡੇ ਦੀ,
ਕਿਤੇ ਨਾ ਰਹਿੰਦੀ ਗਾਲ ਬਠਿੰਡੇ ਦੀ,
ਕਦੇ ਨਾ ਰਹਿੰਦੀ ਗਾਲ ਬਠਿੰਡੇ ਦੀ।
ਗੁੱਜੀ ਕਿਤੇ ਨਾ ਰਹਿੰਦੀ ਗਾਲ ਬਠਿੰਡੇ ਦੀ। ਤੋੜਾ ਬਈ, ਤੋੜਾ ਬਈ। ਹਾਂਜੀ, ਦੋ ਬੋਲੀਆਂ ਪਾ ਕੇ ਸਮਾਪਤੀ ਕਰਦੇ ਹਾਂ। ਆਪਣੇ ਬਾਰੇ ਦੱਸਾਂਗੇ, ਆਪਣੀ ਟੀਮ ਬਾਰੇ ਕਿ ਅਸੀਂ ਕਿਹਨਾਂ ਦੇ ਮੁੰਡੇ ਆ, ਕਿੱਥੋਂ ਦੇ ਅਸੀਂ ਰਹਿਣ ਵਾਲੇ ਆ। ਵੈਸੇ ਤਾਂ ਸਾਡੇ ਕੋਲੇ ਵਿਜ਼ਿਟਿੰਗ ਕਾਰਡ ਵੀ ਹੈਗੇ ਨੇ, ਜੇ ਕਿਸੇ ਵੀਰ ਭਰਾ ਨੂੰ ਆਪਣੇ ਕਾਰਡ ਦੀ ਲੋੜ ਹੋਵੇ ਤਾਂ ਆਵਾਜ਼ ਮਾਰ ਕੇ ਕਾਰਡ ਮੰਗ ਸਕਦੇ ਹੋ, ਪਰ ਵੈਸੇ ਵੀ ਅਸੀਂ ਆਪਣਾ ਪਤਾ ਬੋਲੀ ਰਾਹੀਂ ਦੱਸ ਕੇ ਜਾਵਾਂਗੇ। ਉਹ ਬੱਚੋ ਜਾਣਾ ਬੁਰਜੀ ਆਖਦੇ, ਬੱਚੋ ਜਾਣਾ, ਉਹ ਬੱਚੋ ਜਾਣਾ ਬੁਰਜੀ ਆਖਦੇ, ਕੋਲੇ ਭੈਣੀ ਮਾੜੀ ਭਈ ਉੱਥੋਂ ਚੱਲ ਮਹਾਰਾਜ ਪਹੁੰਚ ਗਿਆ। ਉਹ ਨਿਉ ਜਿੱਥੇ ਮਰਾਣੀ ਬਈ ਬਾਠ ਗੁਰੂ ਸਰ ਪੰਜੇ ਲੈ ਲਏ, ਉਹ ਸੇ ਮਾਮਾ ਮਤਾ ਰਾਣੀ ਬਈ ਪੂਲਾ ਪੂਲੀ ਕੋਲ ਸੁਣੀਂਦਾ, ਉਹ ਨਥਾਣੇ ਗੈਲ ਸੰਡਾਣੀ ਬਈ ਨਾਥਪੁਰੇ ਤੋਂ ਗਿੱਦੜ ਗੰਗਾ, ਉਹ ਪਹੁੰਚਿਆ ਪੰਕਲਿਆਣੀ ਮੈਂ ਜੱਟ ਭਾਈਏ ਦਾ ਐਰ ਗੈਰ ਨਾ ਜਾਣੀ ਨੀ ਮੈਂ ਜੱਟ ਭਾਈਏ ਦਾ,
ਗੈਰ ਨਾ ਜਾਣੀ ਨੀ ਮੈਂ ਜੱਟ ਭਾਈਏ ਦਾ,
ਗੈਰ ਗੈਰ ਨਾ ਜਾਣੀ ਨੀ ਮੈਂ ਜੱਟ ਭਾਈਏ ਦਾ,
ਗੈਰ ਗੈਰ ਨਾ ਜਾਣੀ ਨੀ ਮੈਂ ਜੱਟ ਭਾਈਏ ਦਾ।
ਗੈਰ ਗੈਰ ਨਾ ਜਾਣੀ ਨੀ ਮੈਂ ਜੱਟ ਭਾਈਏ ਦਾ। ਤੋੜਾ ਬਈ, ਤੋੜਾ ਬਈ। ਹਾਂਜੀ, ਲਾਸਟ ਬੋਲੀ। ਉਹ ਲੋਕ ਕਹਿਣ ਸਤਨਾਮ ਆ ਮੈਨੂੰ, ਲੋਕ ਕਹਿਣ ਬਈ, ਲੋਕ ਕਹਿਣ ਸਤਨਾਮ ਆ ਮੈਨੂੰ, Dhillon ਗੋਤ ਕਹਾਵਾਂ ਬਈ, ਪਿੰਡ ਦਾ ਮੇਰਾ ਕੋਠਾ ਗੁਰੂ ਕਾ, ਅਗਵਾਨ ਮਰਾੜ ਲਖਾਵਾਂ ਬਈ, ਛੱਬੀ ਸਾਲ ਦੀ ਉਮਰ ਹੈ ਮੇਰੀ, ਉਹ ਚੰਗਾ ਪੈਣਾ ਖਾਵਾਂ ਬਈ, ਬੱਸ ਅੱਡੇ ਤੇ ਮਿਲ ਲੋ ਆ ਕੇ, ਉਹ ਮਿੱਤਰਾਂ ਦਾ ਸਰਨਾਮਾ ਬਈ, ਗੁਰਾਂ ਦਿੱਤਾ ਸਿੱਧੂ ਕਲਿਆਣੀ, ਉਹ ਜਾਂ ਪੈਰੀ ਅਤਲਾਵਾਂ, ਰੱਬ ਦੀ ਕਿਰਪਾ ਨਾਲ ਝੋਲ ਬੋਲੀਆਂ ਪਾਵਾਂ, ਰੱਬ ਦੀ ਕਿਰਪਾ ਨਾਲ
ਬੋਲੀਆਂ ਪਾਵਾਂ ਰੱਬ ਦੀ ਕਿਰਪਾ ਨਾਲ,
ਝੋਲ ਬੋਲੀਆਂ ਪਾਵਾਂ, ਰੱਬ ਦੀ ਕਿਰਪਾ ਨਾਲ
ਬੋਲੀਆਂ ਪਾਵਾਂ ਰੱਬ ਦੀ ਕਿਰਪਾ ਨਾਲ।
ਝੋਲ ਬੋਲੀਆਂ ਪਾਵਾਂ, ਰੱਬ ਦੀ ਕਿਰਪਾ ਨਾਲ। ਤੋੜਾ ਬਈ, ਤੋੜਾ ਬਈ। ਹਾਂਜੀ, ਲਓ ਜੀ, ਜਾਂਦੇ ਜਾਂਦੇ ਮੇਰੇ ਭਰਾਵਾਂ ਦੀ ਫਰਮਾਇਸ਼ ਹੈ ਕਿ ਤੁਸੀਂ ਆਹ ਬੁੱਗਚੂ ਜਿਹੜਾ ਵਜਾਉਂਦੇ ਆ ਨਾ ਕੱਛ ਵਿੱਚ ਪਾ ਕੇ, ਇਹ ਸਟੇਜ ਤੇ ਤੁਸੀਂ ਲਾਜ਼ਮੀ ਵਜਾਉਣਾ ਹੈ। ਮੈਂ ਕਿਹਾ ਬਾਈ ਕੋਈ ਗੱਲ ਨਹੀਂ, ਤੁਹਾਡੀ ਫਰਮਾਇਸ਼ ਜ਼ਰੂਰ ਪੂਰੀ ਕਰਾਂਗੇ, ਮੇਰੇ ਭਰਾ ਦੀ ਫਰਮਾਇਸ਼ ਹੈ। ਇੱਕ ਦੋ ਮਿੰਟ ਲਈ ਤੁਹਾਨੂੰ ਇਹ ਬੁੱਗਚੂ ਵਜਾ ਕੇ ਵਿਖਾਉਂਦੇ ਆ, ਫਿਰ ਉਸ ਤੋਂ ਬਾਅਦ ਮੇਰੇ ਵੀਰ ਤੁਹਾਡਾ।